ਕਿਸਾਨ ਭਰਾਵੋ, ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਫਲਦਾਰ ਬੂਟਿਆਂ ਬਾਰੇ। ਫਲਦਾਰ ਬੂਟੇ ਦੋ ਕਿਸਮਾਂ ਦੇ ਆਉਂਦੇ ਨੇ, ਇੱਕ ਸਦਾਬਹਾਰ ਤੇ ਇੱਕ ਪੱਤਝੜੀ ਬੂਟੇ। ਪੱਤਝੜੀ ਬੂਟੇ ਲਾਉਣ ਦਾ 15 ਜਨਵਰੀ ਤੋਂ ਲੈ ਕੇ 15 ਫਰਵਰੀ ਦੇ ਵਿੱਚ ਪੂਰਾ ਢੁਕਵਾਂ ਸਮਾਂ ਹੈ। ਤੁਸੀਂ ਇਹ ਬੂਟਿਆਂ ਦੀ ਕਿੱਥੋਂ ਲੈ ਕੇ ਲਾਈਏ, ਕਿਹੜੀਆਂ ਕਿਸਮਾਂ ਲਾਈਏ, ਕਿਉਂਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਬਹੁਤ ਸਾਰੀਆਂ ਕਿਸਮਾਂ ਆੜੂ, ਅਲੂਚਾ, ਅੰਜੀਰ, ਅੰਗੂਰ ਅਤੇ ਅਨਾਰ ਦੀਆਂ ਤਿਆਰ ਕੀਤੀਆਂ ਨੇ। ਇਹ ਕਿਸਮਾਂ ਦੇ ਬੂਟੇ ਹੁਣ ਇਸ ਟਾਈਮ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆਪਣੇ ਖੋਜ ਕੇਂਦਰਾਂ ਤੋਂ ਦੇ ਰਹੀ ਹੈ। ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ ਵੀ ਤੁਹਾਨੂੰ ਕਿਹੜੀ ਕਿਸਮ ਦੇ ਬੂਟੇ ਆਪਣੇ ਘਰੇਲੂ ਬਗੀਚੇ ਦੇ ਲਾਉਣੇ ਚਾਹੀਦੇ ਨੇ, ਉਹਨਾਂ ਦਾ ਕੀ ਰੇਟ ਹੋਊਗਾ, ਇਸ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੁਸੀਂ ਪੂਰੀ ਵੀਡੀਓ ਦੇ ਵਿੱਚ ਸਾਡੇ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆੜੂ ਦੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇਸ ਦੀਆਂ 6 ਤੋਂ 7 ਕਿਸਮਾਂ ਆਉਂਦੀਆਂ ਹਨ, ਪਰ ਖੋਜ ਕੇਂਦਰ ਬਠਿੰਡਾ ਦੇ ਉੱਪਰ ਸ਼ਾਨੇ ਪੰਜਾਬ ਵੈਰਾਈਟੀ ਉਪਲਬਧ ਹੈ। ਇਹ ਕਿਸਮ 1979 ਦੇ ਵਿੱਚ ਕੱਢੀ ਗਈ ਸੀ। ਇਸ ਕਿਸਮ ਦੇ ਫਲ ਮਈ ਦੇ ਪਹਿਲੇ ਹਫ਼ਤੇ ਪੱਕ ਕੇ ਤਿਆਰ ਹੋ ਜਾਂਦੇ ਹਨ। ਇਸ ਦਾ ਫਲ ਵੱਡੇ ਆਕਾਰ ਦਾ, ਪੱਕਣ ਤੇ ਪੀਲਾ ਲਾਲੀ ਭਾ ਮਾਰਦਾ ਹੈ। ਇਸ ਦਾ ਪ੍ਰਤੀ ਬੂਟਾ ਔਸਤਨ ਝਾੜ 70 ਕਿਲੋ ਆ ਜਾਂਦਾ ਹੈ। ਇਸ ਦੇ ਬੂਟੇ ਦਾ ਰੇਟ 125 ਰੁਪਏ ਰੱਖਿਆ ਗਿਆ ਹੈ। ਅੱਗੇ ਗੱਲ ਕਰਦੇ ਹਾਂ ਆਲੂ ਬੁਖਾਰੇ ਦੀ। ਇਸ ਦੀ ਕਿਸਮ ਸਤਲੁਜ ਪਰਪਲ ਖੋਜ ਕੇਂਦਰ ਤੇ ਉਪਲਬਧ ਹੈ। ਇਹ ਵੱਡੇ ਆਕਾਰ ਦੇ ਫਲਾਂ ਵਾਲੀ, ਵਧੀਆ ਗੁਣਾਂ ਵਾਲੀ ਕਿਸਮ ਹੈ। ਇਸ ਨੂੰ ਇਕੱਲਿਆਂ ਲਗਾਉਣ ਤੇ ਫਲ ਨਹੀਂ ਲੱਗਦਾ। ਤਿੰਨ ਬੂਟਿਆਂ ਮਗਰ ਇੱਕ ਬੂਟਾ ਕਾਲਾ ਅੰਬਰਸਰੀ ਕਿਸਮ ਦਾ ਲਾਉਣਾ ਵੀ ਬਹੁਤ ਜ਼ਰੂਰੀ ਹੈ। ਫਲ ਦਾ ਭਾਰ 25 ਤੋਂ 30 ਗ੍ਰਾਮ ਹੁੰਦਾ ਹੈ। 13 ਤੋਂ 14% ਮਠਿਆਸ ਹੁੰਦੀ ਹੈ। ਇਹ ਕਿਸਮ ਮਈ ਦੇ ਪਹਿਲੇ ਹਫ਼ਤੇ ਪੱਕ ਕੇ ਤਿਆਰ ਹੋ ਜਾਂਦੀ ਹੈ। ਇਸ ਦਾ ਪ੍ਰਤੀ ਬੂਟਾ ਝਾੜ 40 ਕਿਲੋ ਆ ਜਾਂਦਾ ਹੈ। ਇਸ ਦਾ ਬੂਟਾ ਆਪਾਂ 100 ਰੁਪਏ ਦਾ ਖਰੀਦ ਸਕਦੇ ਹਾਂ। ਅੱਗੇ ਗੱਲ ਕਰਦੇ ਹਾਂ ਅੰਜੀਰ ਦੀ। ਇਸ ਦੀ ਉੱਨਤ ਕਿਸਮ ਬਰਾਊਨ ਟਰਕੀ ਖੋਜ ਕੇਂਦਰ ਤੇ ਉਪਲਬਧ ਹੈ। ਇਸ ਦੇ ਫਲ ਦਰਮਿਆਨੇ ਤੋਂ ਆਕਾਰ ਦੇ, ਫਲਾਂ ਉੱਪਰ ਗੂੜ੍ਹੇ ਰੰਗ ਦੀਆਂ ਧਾਰੀਆਂ ਹੁੰਦੀਆਂ ਹਨ। ਫਲਾਂ ਦਾ ਰੰਗ ਗੂੜ੍ਹਾ ਬੈਂਗਣੀ ਹੁੰਦਾ ਹੈ। 53 ਕਿਲੋ ਫਲ ਪ੍ਰਤੀ ਬੂਟਾ ਆ ਜਾਂਦਾ ਹੈ। ਇਸ ਦੇ ਫਲ ਜੂਨ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੇ ਹਨ। 50 ਰੁਪਏ ਦੇ ਹਿਸਾਬ ਨਾਲ ਤੁਸੀਂ ਬੂਟਾ ਖਰੀਦ ਸਕਦੇ ਹੋ। ਇਸ ਤੋਂ ਬਾਅਦ ਗੱਲ ਕਰਦੇ ਹਾਂ ਅੰਗੂਰ ਦੀ। ਇਸ ਦੀਆਂ ਖੋਜ ਕੇਂਦਰ ਦੇ ਉੱਪਰ ਤਿੰਨ ਕਿਸਮਾਂ ਉਪਲਬਧ ਹਨ। ਪਹਿਲਾਂ ਗੱਲ ਕਰਦੇ ਹਾਂ ਫਲੇਮ ਸੀਡਲੈਸ ਦੀ। ਇਹ ਪਰਲਟ ਕਿਸਮ ਨਾਲੋਂ ਇੱਕ ਹਫ਼ਤਾ ਪਛੇਤੀ ਪੱਕਦੀ ਹੈ। ਅੰਗੂਰ ਹਲਕੇ ਜਾਮਣੀ ਰੰਗ ਦੇ ਅਤੇ ਮਿਠਾਸ ਪੱਕਣ ਵੇਲੇ 18% ਹੁੰਦੀ ਹੈ। ਇਸ ਕਿਸਮ ਦਾ ਔਸਤਨ ਝਾੜ 27 ਕਿਲੋ ਪ੍ਰਤੀ ਬੇਲ ਆ ਜਾਂਦਾ ਹੈ। ਅੱਗੇ ਗੱਲ ਕਰਦੇ ਹਾਂ ਪਰਲਟ ਕਿਸਮ ਦੀ। ਇਹ ਬਹੁਤ ਪੁਰਾਣੀ ਕਿਸਮ ਹੈ, ਪਰ ਹੁਣ ਵੀ ਬਹੁਤ ਵਧੀਆ ਝਾੜ ਦੇ ਰਹੀ ਹੈ। ਗੁੱਛੇ ਦਰਮਿਆਨੇ ਤੋਂ ਲੰਮੇ, ਸਰਬਤੀ ਰੰਗ ਦੇ, ਬਹੁਤ ਭਾਰੇ ਹੁੰਦੇ ਹਨ। ਅੰਗੂਰ ਬੀਜ ਰਹਿਤ ਹੁੰਦਾ ਹੈ। ਜੂਨ ਦੇ ਪਹਿਲੇ ਹਫ਼ਤੇ ਤੱਕ ਪੱਕ ਕੇ ਤਿਆਰ ਹੋ ਜਾਂਦਾ ਹੈ। ਇਸ ਕਿਸਮ ਦੇ ਵਿੱਚ ਮਿਠਾਸ 16 ਤੋਂ 18% ਹੁੰਦੀ ਹੈ। ਇਸ ਕਿਸਮ ਦੇ ਝਾੜ 25 ਕਿਲੋ ਪ੍ਰਤੀ ਬੇਲ ਆ ਜਾਂਦਾ ਹੈ। ਅੰਗੂਰ ਦੀ ਬੇਲ ਦਾ ਰੇਟ 50 ਰੁਪਏ ਰੱਖਿਆ ਗਿਆ ਹੈ। ਅੱਗੇ ਗੱਲ ਕਰਦੇ ਹਾਂ ਅਨਾਰ ਦੀ ਭਗਮਾ ਕਿਸਮ ਦੀ। ਇਸ ਕਿਸਮ ਦੇ ਬੂਟੇ ਕੁਝ ਪੱਤਝੜੀ, ਝਾੜੀਦਾਰ, ਲਗਾਤਾਰ ਫਲ ਦੇਣ ਵਾਲੇ ਹੁੰਦੇ ਹਨ। ਫਲ ਦਰਮਿਆਨੇ ਤੋਂ ਵੱਡੇ ਆਕਾਰ ਦੇ, ਛਿੱਲ ਲਾਲ ਰੰਗ ਦੀ ਹੁੰਦੀ ਹੈ। ਦਾਣੇ ਲਾਲ ਰੰਗ ਦੇ, ਖਾਣ ਵਿੱਚ ਨਰਮ ਹੁੰਦੇ ਹਨ। ਫਲਾਂ ਦਾ ਔਸਤਨ ਭਾਰ 215 ਗ੍ਰਾਮ ਅਤੇ ਇਹਨਾਂ ਵਿੱਚ ਰਸ ਦੀ ਮਾਤਰਾ 45% ਹੁੰਦੀ ਹੈ। ਇਸ ਦੀ ਮੁੱਖ ਫਸਲ ਅੱਧ ਅਗਸਤ ਤੋਂ ਲੈ ਕੇ ਸਤੰਬਰ ਵਿੱਚ ਤੁੜਾਈ ਲਈ ਤਿਆਰ ਹੋ ਜਾਂਦੀ ਹੈ। ਇਸ ਦਾ ਔਸਤਨ ਝਾੜ 14.6 ਕਿਲੋ ਪ੍ਰਤੀ ਬੂਟਾ ਆ ਜਾਂਦਾ ਹੈ। 50 ਰੁਪਏ ਪ੍ਰਤੀ ਬੂਟੇ ਦੇ ਹਿਸਾਬ ਨਾਲ ਆਪਾਂ ਖੋਜ ਕੇਂਦਰ ਤੋਂ ਬੂਟੇ ਖਰੀਦ ਸਕਦੇ ਹਾਂ। ਇਹ ਸਾਰੇ ਬੂਟੇ ਤੁਸੀਂ PAU ਖੋਜ ਕੇਂਦਰ, ਡੱਬਵਾਲੀ ਰੋਡ, ਬਠਿੰਡਾ ਤੋਂ ਖਰੀਦ ਸਕਦੇ ਹੋ। ਬੂਟੇ ਲੈ ਕੇ ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰ ਲਿਓ। ਫੋਨ ਨੰਬਰ ਤੁਸੀਂ ਕਮੈਂਟ ਬਾਕਸ ਦੇ ਵਿੱਚੋਂ ਲੈ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।